ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖ ਲੈਣਾ ਤਾਂ ਕਿ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚਾਈ ਜਾ ਸਕੇ। CCDO ਦੀ ਜਿਹੜੀ ਮੈਰਿਟ ਲਿਸਟ ਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਕਿੰਨੇ ਨੰਬਰ ਵਾਲੇ ਲੱਗਣਗੇ ਜਿਹੜੇ ਕਲਰਕ SSSB ਦੇ ਵਿੱਚ ਤੇ ਸੇਫ ਮਾਰਕਸ ਕਿਹੜੇ ਨੇ, ਆਪਾਂ ਉਹ ਵੀ ਗੱਲ ਕਰਾਂਗੇ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖ ਲੈਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ। ਚਲੋ ਦੋਸਤੋ, ਪਹਿਲਾਂ ਤੁਹਾਡੇ ਨਾਲ ਮੈਰਿਟ ਲਿਸਟ ਸ਼ੇਅਰ ਕਰਦੇ ਹਾਂ ਜਿਹੜੀ ਕਿ ਜਾਰੀ ਕੀਤੀ ਗਈ ਹੈ। ਵੈਸੇ ਦੋਸਤੋ, ਇਹ ਕੋਈ ਮੈਰਿਟ ਲਿਸਟ ਨਹੀਂ ਹੈ, ਇਹ ਸਿਰਫ ਇੱਕ ਰੈਂਕ ਵਾਈਜ਼ ਰਿਜ਼ਲਟ ਹੈ, ਠੀਕ ਹੈ ਜੀ, ਜਿਹਦੇ ਵਿੱਚ ਆਪਾਂ ਸ਼ੁਰੂ ਤੋਂ ਲੈ ਕੇ ਲਾਸਟ ਦੇ ਤੱਕ ਜੇਕਰ ਚੈੱਕ ਕਰੀਏ, ਇੱਧਰ ਆਪਣੇ ਮਾਰਕਸ ਦਿੱਤੇ ਹੋਏ ਨੇ ਔਰ ਇੱਧਰ ਆਪਣੇ ਸੀਰੀਅਲ ਨੰਬਰ ਵੀ ਦਿੱਤੇ ਹੋਏ ਨੇ। ਸੋ ਆਪਾਂ ਜੇਕਰ ਚੈੱਕ ਕਰੀਏ ਤੇ ਇਹਦੇ ਵਿੱਚ ਕੁੱਲ ਬੱਚੇ ਜਿਹੜੇ ਸ਼ਾਮਿਲ ਕੀਤੇ ਗਏ ਨੇ 262 ਪੇਜਸ ਤੱਕ 4956 ਬੱਚੇ ਟੋਟਲ ਸ਼ਾਮਿਲ ਨੇ ਇਸ ਲਿਸਟ ਦੇ ਵਿੱਚ। ਪਰ ਆਪਾਂ ਨੂੰ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ ਕਿ ਕਿੰਨੇ ਬੱਚੇ ਨੇ, ਆਪਾਂ ਨੂੰ ਸਿਰਫ ਇੱਕ ਸੀਟ ਚਾਹੀਦੀ ਆਪਣੇ ਵਾਲੀ, ਉਹਦਾ ਆਪਾਂ ਪ੍ਰੈਡਿਕਸ਼ਨ ਕਰਨ ਲੱਗੇ ਹਾਂ। ਸੋ ਦੇਖੋ, ਇਹਦੇ ਵਿੱਚ ਜਿਹੜੇ ਹਾਈਐਸਟ ਮਾਰਕਸ ਨੇ 79.25 ਔਰ 77.25 ਹੈ। ਇਸ ਤੋਂ ਬਾਅਦ ਆਪਣੇ ਜਿਹੜੇ ਮੈਰਿਟ ਡਾਊਨ ਹੀ ਹੈ 74, 77, 75, 72, 71, 70, 3, 4, 4, 5, 6, ਠੀਕ ਹੈ ਜੀ। ਇਹਨਾਂ ਦੇ ਨਾਲ ਕੈਟੇਗਰੀ ਵੀ ਦੱਸੀ ਹੈ। ਸੋ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਜੇਕਰ ਤੁਹਾਡੀ ਕੈਟਾਗਰੀ BC ਹੈ, 1, 2, 2, BC ਵਾਲੇ 2 ਤੇ 3, BC ਵਾਲੇ 3 ਬੱਚੇ ਨੇ ਜਿਨ੍ਹਾਂ ਦਾ ਇੱਕ ਦਾ ਨੰਬਰ ਹੈ 69, 74 ਔਰ 77। ਔਰ BC ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹ ਵੀ ਸਿਰਫ 3 ਨੇ, ਠੀਕ ਹੈ ਜੀ। ਆ ਦੇਖ ਲਓ, BC ਦੇ ਵਿੱਚ ਪੋਸਟਾਂ ਵੀ ਸਿਰਫ 3 ਨੇ। ਸੋ ਜਿਹੜੇ ਬੱਚੇ ਪਹਿਲੇ 3 ਹਾਈਐਸਟ ਜਿਹੜੇ ਮੈਂ ਹੁਣੇ ਤੁਹਾਨੂੰ ਦਿਖਾਏ ਨੇ, ਸਿਰਫ ਜੇਕਰ ਉਹ ਉਹਨਾਂ ਵਿੱਚੋਂ ਕੋਈ ਨਹੀਂ ਲੱਗਣਾ ਚਾਹੁੰਦਾ ਤਾਂ ਫਿਰ ਦੂਸਰਿਆਂ ਦਾ ਨੰਬਰ ਆ ਸਕਦਾ। ਸੋ ਦੋਸਤੋ, ਆਪਾਂ ਇਹ ਨੋਟੀਫਿਕੇਸ਼ਨ ਵੀ ਆ ਦੇਖੋ, 12/2024 ਗਰੁੱਪ ਸੀ ਦੀਆਂ ਭਰਤੀਆਂ ਸੀਗੀਆਂ ਜਿਹੜੀਆਂ, ਇਹੀ ਹੈ CCDO clerk cum data entry operator, 20 ਸੀਗੀਆਂ ਟੋਟਲ ਪੋਸਟਾਂ, ਜਿਹਦੇ ਵਿੱਚ ਆਪਾਂ ਕੈਟਾਗਰੀ ਵਾਈਜ਼ ਵੰਡ ਤੁਹਾਨੂੰ ਦਿਖਾ ਦਿੰਦੇ ਹਾਂ ਕਿ 6 ਪੋਸਟਾਂ ਜਿਹੜੀਆਂ ਜਨਰਲ ਦੀਆਂ ਨੇ, SC ਦੀ ਇੱਕ ਪੋਸਟ ਹੈ, SC RO ਦੀਆਂ 3 ਨੇ, BC ਦੀ 3 ਪੋਸਟਾਂ ਨੇ, ਐਕਸ ਸਰਵਿਸਮੈਨ ਦੀਆਂ 2 ਪੋਸਟਾਂ ਨੇ, ਐਕਸ ਸਰਵਿਸਮੈਨ SC ਦੀਆਂ ਇੱਕ ਪੋਸਟ ਹੈ, ਫਿਜ਼ੀਕਲ ਹੈਂਡੀਕੈਪ ਦੇ ਲਈ ਇੱਕ ਹੈ ਔਰ ਫਰੀਡਮ ਫਾਈਟਰ ਦੇ ਲਈ ਇੱਕ ਪੋਸਟ ਹੈ। ਸੋ ਹੁਣ ਤੁਸੀਂ ਦੇਖ ਸਕਦੇ ਹੋ 49,000, ਸੋਰੀ ਦੋਸਤੋ, 4956, 4956 ਦੇ ਵਿੱਚੋਂ ਤੁਸੀਂ ਕਿੰਨਵੇਂ ਰੈਂਕ 'ਤੇ ਆਉਂਦੇ ਹੋ ਇਹਨਾਂ 20 ਪੋਸਟਾਂ ਦੇ ਵਿੱਚ। ਸੋ ਥੰਬਨੇਲ 'ਤੇ ਨਾ ਜਾਣਾ, ਮੈਂ ਜਿੱਥੇ ਲਿਖਿਆ ਸੀ ਕਿ 50 ਨੰਬਰ ਵਾਲੇ ਵੀ, ਉਹ ਪੂਰੀ ਲਾਈਨ ਇਹ ਹੈ ਕਿ 50 ਨੰਬਰ ਵਾਲੇ ਵੀ ਨਾ ਸੋਚਣ, ਕਿਉਂਕਿ 20 ਪੋਸਟਾਂ ਸੀਗੀਆਂ, ਜਿਹੜੇ ਹਾਈਐਸਟ ਰੈਂਕ 'ਤੇ ਬੈਠੇ ਨੇ, ਸਿਰਫ ਉਹੀ ਲੱਗਣਗੇ। ਹਾਂ, ਜੇ ਉਹਨਾਂ ਵਿੱਚੋਂ ਕੋਈ ਟੀਚਰ ਹੋਇਆ ਵੀ ਆਪਣੇ ਆਪ ਨੂੰ ਚੈੱਕ ਕਰਨ ਦੇ ਲਈ ਪੇਪਰ ਦੇ ਕੇ ਆਇਆ ਹੋਇਆ, ਫਿਰ ਤੁਹਾਡਾ ਨੰਬਰ ਜ਼ਰੂਰ ਆ ਸਕਦਾ। ਵੈਸੇ ਡੀਮੋਟੀਵੇਟ ਨਹੀਂ ਕਰ ਰਿਹਾ ਤੁਹਾਨੂੰ, ਕਿਉਂਕਿ ਇਹਦੇ 'ਚ ਪੋਸਟਾਂ ਥੋੜ੍ਹੀਆਂ ਸੀ। ਪਹਿਲਾਂ ਕਲਰਕ ਦੀਆਂ ਜਿਹੜੀਆਂ ਪੋਸਟਾਂ ਸੀਗੀਆਂ, ਬਹੁਤ ਜ਼ਿਆਦਾ ਆਈਆਂ ਸੀ, ਇਸ ਕਰਕੇ ਉਹਨਾਂ ਦੀਆਂ ਸੈਕਿੰਡ ਲਿਸਟਾਂ ਵੀ ਬਹੁਤ ਜ਼ਿਆਦਾ ਆਈਆਂ ਨੇ। ਸੈਕਿੰਡ ਕਿਉਂ, ਸਿਕਸਥ ਤੱਕ ਲਿਸਟ ਆਈ ਸੀਗੀ, ਦੁਬਾਰਾ ਟਾਈਪਿੰਗ ਦੇ ਲਈ ਬੁਲਾਇਆ ਗਿਆ ਸੀ। ਪਰ ਚਿੰਤਾ ਨਾ ਕਰੋ, ਟਾਈਪਿੰਗ ਦੇ ਵਿੱਚ ਜ਼ਰੂਰ ਬੁਲਾਇਆ ਜਾਵੇਗਾ 3-4% ਵੱਧ ਬੱਚਿਆਂ ਨੂੰ, ਜਿਵੇਂ ਕਿ 20 ਹੈ ਤਾਂ ਹੋ ਸਕਦਾ 100 ਕੁ ਬੁਲਾਉਣ ਉਹ। ਪਰ ਹਾਂ, ਟਾਈਪਿੰਗ ਵੀ ਸਾਰਿਆਂ ਕੋਲ ਕਲੀਅਰ ਨਹੀਂ ਹੁੰਦੀ, ਸੋ ਆਪਣਾ ਟਾਈਪਿੰਗ ਵੱਲ ਜ਼ਰੂਰ ਫੋਕਸ ਕਰ ਲੈਣਾ ਜਿਨ੍ਹਾਂ ਬੱਚਿਆਂ ਦੇ ਇਹਨਾਂ ਮੈਰਿਟਾਂ ਦੇ ਵਿੱਚ ਨਾਮ ਆ ਚੁੱਕੇ ਨੇ।